ਮੈਂ ਸਾਡੇ ਚੌਥੇ ਥੰਮ੍ਹ, ਸਾਡਾ ਪੱਤਰਕਾਰ ਭਾਈਚਾਰੇ ਦਾ ਮੈਂ ਧੰਨਵਾਦ ਕਰਦਾ, ਜਿਹਨੇ ਸਾਡੀ ਕੋਨੇ-ਕੋਨੇ ਵਿੱਚ ਆਵਾਜ਼ ਨੂੰ ਪਹੁੰਚਾਇਆ। ਇਹ ਪੁਤਲਾ ਸਾਡੇ ਸਭਰਾਵਾਂ ਦੇ ਵਿੱਚ ਜਿਹੜੀ ਨਹਿਰ ਬਣੀ ਆ, ਐਸਡੀਓ ਤੇ ਐਕਸੀਅਨ ਦਾ ਫੂਕਿਆ, ਜਿਨ੍ਹਾਂ ਨੇ ਇਸ ਨਹਿਰ ਵੱਲ ਨਿਗਾਹ ਨਹੀਂ ਮਾਰੀ, ਸਿਰਫ ਤੇ ਸਿਰਫ ਪੈਸੇ ਖਾਣ ਵੱਲ ਧਿਆਨ ਰੱਖਿਆ। ਨਹਿਰ ਥਾਂ ਥਾਂ ਤੋਂ ਟੁੱਟ ਗਈ ਆ। ਮੈਂ ਵਿਜੀਲੈਂਸ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਟੀਮ ਲਿਆ ਕੇ ਇਹਨੂੰ ਚੈੱਕ ਕੀਤਾ ਜਾਵੇ ਵੀ ਜਿੰਨੇ ਤੇ ਰੋਲ ਕਰਕੇ ਮਿੱਟੀ ਟਾਈਟ ਕਰਨੀ ਸੀ, ਮਿੱਟੀ ਕੰਪੈਕਟ ਕਰਨੀ ਸੀ, ਓਨੀ ਹੈਗੀ ਆ। ਨਹਿਰ ਥਾਂ ਥਾਂ ਤੇ ਰੁੜ੍ਹਨ ਦਾ ਕਾਰਨ ਨਹਿਰ ਪੋਲੀ, ਇਹਨਾਂ ਜਿੱਥੇ ਟਰੱਕ ਮਿੱਟੀ ਦੇ ਲੱਥ ਗਏ, ਟਿੱਪਰ ਲੱਥ ਗਏ, ਇਹਨਾਂ ਚੌੜੇ ਕੀਤੇ, ਉਹਦੇ ਉੱਤੇ ਨਹਿਰ ਬਣਾਤੀ, ਥਾਂ ਥਾਂ ਤੋਂ ਨਹਿਰ ਰੁੜ੍ਹਨ ਡਈ ਆ। ਦੂਸਰਾ, ਅਸੀਂ ਐਕਸੀਅਨ ਆਪਣੇ ਡੀਸੀ ਸਾਹਿਬ ਨੂੰ ਦਿੱਤਾ ਮੰਗ ਪੱਤਰ ਵੀ ਸਾਡੀ ਨਹਿਰ ਦੇ ਉੱਤੇ ਜਿੱਥੇ ਜਿੱਥੇ ਸਾਡੇ ਕਿਸਾਨਾਂ ਨੂੰ ਲੋੜ ਆ ਪੁਲਾਂ ਦੀ, ਉਹਨਾਂ ਦਾ ਨਿਰਮਾਣ ਕੀਤਾ ਜਾਵੇ, ਕਿਉਂਕਿ ਇਹ ਜਿਹੜੀ ਨਹਿਰ ਆ, ਇਹਨੇ ਜ਼ਮੀਨਾਂ ਨੂੰ ਪਾੜ ਕੇ ਤਿੰਨ ਫਾੜ ਕਰ ਦਿੱਤਾ ਵਾ। ਇਹ ਨਹਿਰ ਨੇ ਤਿੰਨ ਟੁਕੜੇ ਬਣਾ ਤੇ ਜ਼ਮੀਨਾਂ ਦੇ, ਚਾਰ। ਜਿਹਦਾ ਕਿਸੇ ਨੂੰ ਜਰਨੈਲ ਆ ਸੜਕ ਤੇ ਮੇਨ ਤੇ ਖੜੇ ਆ, ਇਹਦਾ ਜਿਹੜਾ ਪੁਲ ਆ, ਇਹ ਐਸ ਪਾਸੇ ਘੱਟੋ ਘੱਟ 2000 ਏਕੜ ਕਿੱਲਾ ਪੈਲੀ ਤੋਂ ਵੱਧ ਆ, ਜਿਹੜੇ ਚੁਕੰਦਰ ਔਰ ਗੰਨੇ ਦੀ ਖੇਤੀ ਕਰਦੇ ਸਾਡੇ ਕਿਸਾਨ, ਆਲੂ ਦੀ ਖੇਤੀ ਕਰਦੇ ਆ, ਇਹਦੇ ਉੱਤੋਂ ਦੀ ਟਰੱਕ ਜਾਂ ਕੰਬਾਈਨ ਲੰਘ ਜੂ? ਇਹ ਪੁਲ ਹਾਸਿਆਂ ਦਾ ਸੱਦਾ ਦਿੱਤਾ, ਹਾਸੇ ਹੋਣ ਦਾ। ਪ੍ਰਸ਼ਾਸਨ ਨੇ ਅੱਖਾਂ ਮੀਟੀਆਂ, ਪੁਲ ਬੇਹੱਦ 12-13 ਫੁੱਟ ਹਾਈਟ ਉੱਚੀ ਕਰਕੇ ਬਿਨਾਂ ਮਤਲਬੋਂ। ਨਹਿਰ ਨੀਵੀਂ, ਪੁਲ ਬੇਹੱਦ ਉੱਚਾ। ਅਸੀਂ ਐਸਡੀਓ ਨੂੰ ਫੋਨ ਕਰਦੇ ਰਹੇ ਵਾਰ-ਵਾਰ, ਜੇਈ ਨੂੰ ਦੱਸਿਆ ਵੀ ਪੁਲ, ਐਕਸੀਅਨ ਸਾਹਿਬ ਨੂੰ, ਐਸਡੀਓ ਨੂੰ ਆਉਣ ਤੇ ਸਾਨੂੰ ਦੱਸਣ। ਕਿਸੇ ਦੇ ਕੰਨ ਤੇ ਜੂੰ ਨਹੀਂ ਸਰਕੀ। ਅੱਜ ਐਕਸੀਅਨ ਐਸਡੀਓ ਦਾ ਪੁਤਲਾ ਫੂਕਿਆ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟਬੁੱਢਾ ਜਥੇਬੰਦੀ ਆ। ਹੁਣ ਅਸੀਂ ਸੂਬੇ ਲੈਵਲ ਤੇ ਮੀਟਿੰਗ ਕਰਕੇ ਜਥੇਬੰਦੀ ਨਾਲ ਅਗਲਾ ਜਿਹੜਾ ਐਕਸ਼ਨ ਆ ਬਿਲਕੁਲ ਉਲੀਕਾਂਗੇ, ਇਹਨਾਂ ਨੂੰ ਨੱਥ ਮਾਰ ਕੇ ਰੱਖਾਂਗੇ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਜੇ?
ਪ੍ਰਸ਼ਾਸਨ ਤੋਂ ਮੰਗ ਕਰਦੇ ਆ, ਬੇਨਤੀ ਕਰਦੇ ਆ, ਇਹਦੀ ਜਾਂਚ ਕਰਾਈ ਜਾਵੇ ਤੇ ਜਿਹੜੇ ਪੁਲ ਇਹਨਾਂ ਨੂੰ ਨੀਵੇਂ ਕਰਕੇ ਘੱਟੋ ਘੱਟ 20-22 ਫੁੱਟ ਚੌੜਾ ਪੁਲ ਬੰਨ੍ਹਿਆ ਜਾਵੇ। ਬੇਨਤੀ ਆ ਸਾਡੀ ਪ੍ਰਸ਼ਾਸਨ ਨੂੰ।